ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਕਾਂਗਰਸ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਲੋਕ ਸਭਾ ਹੁਸ਼ਿਆਰਪੁਰ ਜ਼ਿਲ੍ਹਾ ਇੰਚਾਰਜ ਵਿਧਾਇਕ ਰਾਣਾ ਗੁਰਜੀਤ ਸਿੰਘ ਪਹੁੰਚੇ। ਇਸ ਮੌਕੇ ਗਿਆਰਾਂ ਫਰਵਰੀ ਨੂੰ ਸਮਰਾਲਾ ਵਿੱਚ ਹੋਣ ਵਾਲੀ ਮੀਟਿੰਗ 'ਚ ਪੀਪੀਸੀਸੀ ਹੁਸ਼ਿਆਰਪੁਰ ਦੇ ਸਾਬਕਾ ਵਿਧਾਇਕ ਤੇ ਕਾਂਗਰਸੀ ਵਰਕਰ ਵੀ ਪਹੁੰਚੇ। ਇਸ ਮੌਕੇ ਵਰਕਰਾਂ ਨਾਲ ਤਿਆਰੀਆਂ ਨੂੰ ਲੈ ਕੇ ਚਰਚਾ ਕੀਤੀ ਗਈ ਤੇ ਜਾਣਕਾਰੀ ਮੁਤਾਬਕ ਹੁਸ਼ਿਆਰਪੁਰ ਦੇ ਵੱਡੀ ਗਿਣਤੀ 'ਚ ਕਾਂਗਰਸੀ ਵਰਕਰਾਂ ਨਾਲ ਆਗਾਮੀ ਲੋਕ ਸਭਾ ਚੋਣਾਂ ਸੰਬੰਧੀ ਗੱਲਬਾਤ ਦੌਰਾਨ ਮੀਟਿੰਗ 'ਚ ਸਾਰਿਆਂ ਨੇ ਇਕਜੁੱਟ ਹੋ ਕੇ ਆਮ ਆਦਮੀ ਪਾਰਟੀ ਨਾਲ ਗੱਠਜੋੜ ਨਾ ਕਰਨ ਦੀ ਗੱਲ ਕਹੀ ਹੈ।
ਪਾਰਟੀ ਵੱਲੋਂ ਮੇਰੀ ਜ਼ਿੰਮੇਵਾਰੀ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਸਾਡੀ ਕਨਵੈਨਸ਼ਨ ਸਾਡੇ ਪ੍ਰਧਾਨ ਜੀ ਮਲਕ ਮੁਲਕ ਰਾਜ ਖਰ ਖਰਗੇ ਸਾਹਿਬ ਖਰਗੇ ਸਾਹਿਬ ਦੀ ਤਾਂ ਹਿਸਾਬ ਨਹੀਂ ਜਾ ਸਕਦਾ, ਖਰਗੇ ਸਾਹਿਬ ਤੇਰਾਂ ਤਰੀਕ ਨੂੰ ਗਿਆਰਾਂ ਤਰੀਕ ਨੂੰ ਗਿਆਰਾਂ ਫਰਵਰੀ ਨੂੰ ਸਮਰਾਲੇ ਆ ਰਹੇ ਆ।
ਖੜਗੇ ਸਾਹਿਬ। ਗਿਆਰਾਂ ਗਿਆਰਾਂ
ਉਸ ਸੰਬੰਧ ਦੇ ਵਿੱਚ ਮੇਰੀ ਡਿਊਟੀ ਲੱਗੀ ਆ ਕਿ ਮੈਂ ਹੁਸ਼ਿਆਰਪੁਰ ਆ ਕੇ ਸੀਨੀਅਰ ਲੀਡਰਸ਼ਿਪ ਸਾਡੇ ਪਵਨ ਆਦੀਆ ਜੀ, ਡੋਗਰਾ ਸਾਹਿਬ, ਡਾਕਟਰ ਰਾਜ ਸਾਹਿਬ ਦੇ ਬ੍ਰਦਰ ਨੇ ਇੱਥੇ, ਤੇ ਸਾਡੇ ਭੈਣ ਜੀ ਮੁਕੇਰੀਆਂ ਤੋਂ ਇੰਦੂ ਬਾਲਾ ਜੀ ਔਰ ਅਸ਼ਵਨੀ ਜੀ ਦੀ ਡਿਊਟੀ ਮੇਰੇ ਖਿਆਲ ਨਾਲ ਇੱਥੇ ਲੱਗੀ ਹੈ।
ਦੁਬਾਰਾ। ਹਾਂਜੀ,
ਸਾਡੇ ਸਪੋਕਸਪਰਸਨ ਨੇ ਡਾਕਟਰ ਸੁਖੀ ਔਰ ਬਾਕੀ ਇੱਥੇ ਸਾਰੇ ਹੀ ਹਾਂਜੀ ਅੱਛਾ ਦਲਜੀਤ, ਓਕੇ ਓਕੇ ਤੇ ਸਾਰੇ ਸਾਡੇ ਬਲਾਕਾਂ ਦੇ ਪ੍ਰਧਾਨ ਔਰ ਕਾਂਗਰਸ ਦੇ ਸੀਨੀਅਰ ਲੀਡਰਸ਼ਿਪ ਜ਼ਿਲ੍ਹੇ ਦੀ ਇੱਥੇ ਆਈ ਹੈ।
ਗਿਲਜੀਆਂ ਸਾਹਿਬ ਦਾ ਬੇਟਾ ਵੀ ਹੈਗਾ ਜੀ। ਦਲਜੀਤ ਦਲਜੀਤ ਗਿਆ, ਦਲਜੀਤ ਸਾਹਿਬ ਦਾ ਬੇਟਾ ਦਲਜੀਤ।
ਸਭ ਤੋਂ ਪਹਿਲਾਂ ਤਾਂ ਮੈਂ ਯਾਰ ਲੇਟ ਹੋਣ ਦੀ ਮਾਫੀ ਮੰਗਦਾ, ਮੈਂ ਲੇਟ ਹੋ ਗਿਆ, ਹੁੰਦਾ ਨਹੀਂ ਹੁੰਦਾ, ਤੇ ਇਹ ਸ਼ਾਇਦ ਮੇਰੇ ਖਿਆਲ ਨਾਲ ਆਦੀਆ ਜੀ ਦੇ ਖਾਤੇ ਪਾ ਦੇਣੀ ਆ ਉਹ।
ਲੇਟ।
ਅੱਛਾ ਅੱਛਾ ਗੱਲ ਇਹ ਆ ਕਿ ਖਰਗੇ ਸਾਹਿਬ ਜਿੱਦਣ ਦੇ ਪ੍ਰਧਾਨ ਬਣੇ ਨੇ, ਉਹਨਾਂ ਨੇ ਔਰ ਸਾਡੀ ਸਾਡੀ ਸਾਰੀ ਹਾਈ ਕਮਾਂਡ, ਰਾਹੁਲ ਜੀ, ਪ੍ਰਿਯੰਕਾ ਜੀ, ਸ਼੍ਰੀਮਤੀ ਸੋਨੀਆ ਗਾਂਧੀ ਜੀ, ਇਹਨਾਂ ਦਾ ਪੂਰਾ ਪੂਰਾ ਮਨ ਹੈ ਕਿ ਵੀ ਕਾਂਗਰਸ ਖੜੀ ਹੋਵੇ। ਔਰ ਮੈਂ ਆਪਣੇ ਸਾਥੀਆਂ ਦੇ ਬਿਹਾਫ ਦੇ ਉੱਤੇ ਹੁਸ਼ਿਆਰਪੁਰ ਆ ਕੇ ਇਹ ਕਹਿ ਸਕਦਾ ਕਿ ਸਾਡੀ ਕਾਂਗਰਸ ਬੜੀ ਮਜ਼ਬੂਤ ਹੈ ਔਰ ਹਰ ਜਗ੍ਹਾ ਕਾਂਗਰਸ ਹੈ। ਔਰ ਸਾਡੇ ਜੋ ਉੱਪਰੋਂ ਆਦੇਸ਼ ਆਏ ਕਿ ਜਿਹੜੀਆਂ ਸਾਡੀਆਂ ਮੰਡਲ ਕਮੇਟੀਆਂ ਬਣਾਉਣੀਆਂ, ਮੰਡਲ ਦੇ ਪ੍ਰਧਾਨ ਕਰੀਬ ਇੱਕੀ ਸੌ, ਸਾਢੇ ਇੱਕੀ ਸੌ, ਇੱਕੀ ਸੌ ਪੰਤਾਲੀ ਹੈ ਮੇਰੇ ਖਿਆਲ ਨਾਲ, ਔਰ ਕਰੀਬ ਚੌਵੀ ਹਜ਼ਾਰ ਪੰਜ ਸੌ ਸੱਤਰ ਮੈਂਬਰ ਨੇ ਮੰਡਲ ਦੇ। ਔਰ ਇਸੇ ਤਰ੍ਹਾਂ ਦੋ ਸੌ ਉਣਾਨਵੇਂ ਬਲਾਕ ਨੇ ਔਰ ਕਰੀਬ ਉਣਾਸੀ ਉਣਾਨਵੇਂ ਸੌ ਉਣਾਹਠ ਸਾਡੇ ਉਹਨਾਂ ਦੇ ਕਮੇਟੀਆਂ ਦੇ ਮੈਂਬਰ ਨੇ। ਇਸੇ ਤਰ੍ਹਾਂ ਜ਼ਿਲ੍ਹਾ ਪ੍ਰਧਾਨ ਸਾਡੇ ਉਨੱਤੀ ਨੇ ਤੇ ਛੱਬੀ ਸੌ ਅਠਾਈ ਸੌ ਛੱਬੀ ਸਤਾਈ ਸੌ ਸਾਡੇ ਉਹਨਾਂ ਦੇ ਮੈਂਬਰ ਨੇ। ਸੋ ਕਾਂਗਰਸ ਹਰ ਜਗ੍ਹਾ ਮਜ਼ਬੂਤ ਹੈ। ਹੁਣ ਖਰਗੇ ਸਾਹਿਬ ਸਹੀ ਮਾਇਨੇ ਦੇ ਵਿੱਚ ਇਲੈਕਸ਼ਨ ਦਾ ਬਿਗਲ ਵਜਾਉਣ ਲਈ ਆਏ ਆ। ਪ੍ਰਧਾਨ ਨੇ ਸਾਰੇ ਮੁਲਕ ਦਾ ਦੌਰਾ ਕਰਨਾ ਹੁੰਦਾ, ਜਗ੍ਹਾ ਜਗ੍ਹਾ ਮੀਟਿੰਗਸ ਕਰਨੀਆਂ ਹੁੰਦੀਆਂ ਤੇ ਪ੍ਰਧਾਨ ਜੀ ਸਾਨੂੰ ਥਾਪੜਾ ਦੇਣ ਔਰ ਲੋਕ ਅੱਜ ਪੰਜਾਬ ਪੰਜਾਬ ਦੇ ਲੋਕ ਉਹਨਾਂ ਨੂੰ ਜਾਗਰੂਕ ਕਰਨਾ ਹੈ ਕਿ ਨੈਸ਼ਨਲ ਲੈਵਲ ਦੇ ਉੱਤੇ ਕੀ ਪੋਲਿਟਿਕਸ ਚੱਲ ਰਹੀ ਹੈ ਔਰ ਕੀ ਸਾਡੀ ਪਾਰਟੀ ਧਰਮ ਨਿਰਪੇਖ ਪਾਰਟੀ, ਇਹਦੇ 'ਚ ਕੋਈ ਦੋ ਰਾਏ ਨਹੀਂ। ਔਰ ਸਾਡਾ ਏਜੰਡਾ ਕਿਸੇ ਨੂੰ ਵੱਖਰਾ ਹੋ ਸਕਦਾ, ਧਾਰਮਿਕ ਏਜੰਡਾ congress party ਦਾ ਨਹੀਂ ਆ। congress party ਦਾ ਏਜੰਡਾ ਇਸ ਮੁਲਕ ਨੂੰ ਇਕਨੋਮਿਕਲੀ ਕਿੱਦਾਂ ਤਗੜੇ ਕਰਨਾ ਔਰ ਇੰਡਸਟਰੀ ਔਰ ਬੇਰੋਜ਼ਗਾਰੀ ਕਿਵੇਂ ਦੂਰ ਕਰਨੀ, ਔਰ ਇਹ ਸਾਰੀਆਂ ਚੀਜ਼ਾਂ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤਾਈਂ ਜਦੋਂ ਲੋਕਾਂ ਨੇ ਸਾਨੂੰ ਰਾਜ ਦਿੱਤਾ, ਡਾਕਟਰ ਮਨਮੋਹਨ ਸਿੰਘ ਜੀ ਇਸ ਮੁਲਕ ਦੇ ਪ੍ਰਧਾਨ ਮੰਤਰੀ ਰਹੇ, ਉਹਨਾਂ ਨੇ ਸਾਬਤ ਕੀਤਾ ਕਿ ਬਈ ਮੁਲਕ ਨੂੰ ਕਿਸ ਦਿਸ਼ਾ 'ਚ ਲਿਜਾਣਾ। ਪਾਲਿਸੀਜ਼ ਉਹਨਾਂ ਦੀਆਂ ਬਣੀਆਂ ਔਰ ਉਹਦੇ 'ਚ ਅੜਚਨ ਜ਼ਰੂਰ ਪਈ ਹੋਏਗੀ ਪਾਲਿਸੀਜ਼, ਲੇਕਿਨ ਨਵੀਂ ਕੋਈ ਗੱਲ ਕੀਤੀ ਹੋਵੇ ਬੀਜੇਪੀ ਨੇ, ਇਹ ਮੁਲਕ ਦੇ ਅੱਗੇ ਰੱਖਾਂਗੇ। ਔਰ ਮੁਲਕ ਨੂੰ ਇਕਜੁੱਟ ਰੱਖਣ ਲਈ ਇੱਕ ਇੱਕੋ ਤੇ ਇੱਕ ਮਜ਼ਬੂਤ ਪਾਰਟੀ ਹੈ, ਉਹ ਕਾਂਗਰਸ ਹੈ ਔਰ ਸੈਕੂਲਰ ਸੋਚਦੀ ਆ। ਔਰ ਆਪਾਂ ਖਾਲੀ ਮੁਲਕ ਦੀ ਨਹੀਂ, ਸਾਡੇ ਇੰਟਰਨੈਸ਼ਨਲ ਰਿਲੇਸ਼ਨਸ ਸਾਡੇ ਗੁਆਂਢੀ ਮੁਲਕਾਂ ਨਾਲ ਕਿਹੋ ਜਿਹੇ ਆ। ਇਹ ਖਾਲੀ ਕਿਸੇ ਇੱਕ ਧਰਮ ਦਾ ਨਾਅਰਾ ਲਾ ਕੇ ਆਪਾਂ ਮੁਲਕ ਨੂੰ ਮੁਲਕ ਨੂੰ ਵੀ ਬਚਾਉਣਾ। ਔਰ ਮੁਲਕ ਦੇਖੋ ਤੁਸੀਂ, ਚਾਹੇ ਚਾਈਨਾ ਆ, ਚਾਹੇ ਰਸ਼ੀਆ ਆ, ਚਾਹੇ ਸਾਡਾ ਬੰਗਲਾਦੇਸ਼, ਪਾਕਿਸਤਾਨ, ਸ੍ਰੀਲੰਕਾ, ਚਾਈਨਾ ਨੇ ਕਿੱਥੇ ਕਿੱਥੇ ਤਾਈਂ ਸਾਰਾ ਕੁਝ ਕਰ ਦਿੱਤਾ। ਇਹ ਸਾਰੀਆਂ ਗੱਲਾਂ ਉਹ ਕਰਨਗੇ। ਇਸ ਲਈ ਮੈਂ ਇੱਥੇ ਆਇਆ ਤੇ ਲੀਡਰ ਸਾਡੇ ਤਕੜੇ ਨੇ, there is no doubt about it. ਜਿਸ ਪਾਰਟੀ ਦਾ ਐਡਾ ਵੱਡਾ ਮੰਡਲ ਲੈਵਲ ਤੇ ਕਰੀਬ ਕਰੀਬ ਅਗਰ ਅਸੀਂ ਦੇਖੀਏ ਤੇ ਸਾਰਿਆਂ ਦਾ ਟੋਟਲ ਲਾ ਲਈਏ ਤਾਂ ਸਾਡਾ ਕਰੀਬ ਕਰੀਬ ਪੰਜਾਹ ਹਜ਼ਾਰ ਦੇ ਲਾਗੇ ਤੇ ਸਾਡੇ ਅਹੁਦੇਦਾਰ ਹੀ ਆ। ਹਾਲੇ ਸੈਕਟਰੀ ਤੇ ਬਾਕੀ ਨਹੀਂ ਲਾਏ ਔਰ ਬੜੇ ਵਰਕਰ ਨੇ, ਚਾਹੇ ਜ਼ਿਲ੍ਹਾ ਪਰਿਸ਼ਦ ਦੀ ਗੱਲ ਕਰ ਲਈਏ, ਬਲਾਕ ਸਮਿਤੀਆਂ ਦੀ ਗੱਲ ਕਰ ਲਈਏ, ਕਮੇਟੀਆਂ ਚ ਕਮਿਸ਼ਨ ਐਮਸੀਜ਼ ਦੀ ਗੱਲ ਕਰ ਲਈਏ। ਔਰ ਵੈਸੇ ਵੀ ਸਾਡੇ ਲੋਕ ਕਾਂਗਰਸ ਨਾਲ ਅੱਜ ਦੇ ਨਹੀਂ, ਜਦ ਦਾ ਮੁਲਕ ਆਜ਼ਾਦ ਹੋਇਆ, ਮੁਲਕ ਆਜ਼ਾਦ ਹੋਣ ਤੋਂ ਪਹਿਲਾਂ ਤੋਂ ਇਹ ਲੋਕ ਕਾਂਗਰਸ ਦੀ ਇਸ ਮੁਲਕ ਦੀ ਆਜ਼ਾਦੀ 'ਚ ਉਹਨਾਂ ਨੇ ਕੰਟਰੀਬਿਊਟ ਕੀਤਾ। ਪਿਤਾ ਪੁਰਖੀ ਲੋਕ ਕਾਂਗਰਸ ਨਾਲ ਜੁੜੇ ਆ। ਹੁਣ ਤੇ ਜੇ ਖੜਗੇ ਜੀ ਆ ਰਹੇ ਆ, ਉਹਨੂੰ ਉਹਨਾਂ ਨੂੰ ਅਸੀਂ ਕਿੱਦਾਂ ਉਹਨਾਂ ਦਾ ਸਵਾਗਤ ਕਰਨਾ ਔਰ ਕਿਵੇਂ ਇਕੱਠ ਕਰਕੇ ਦਿਖਾਉਣਾ, ਇਹਦੇ ਲਈ ਅੱਜ ਇਹ ਮੀਟਿੰਗ ਰੱਖੀ ਆ। ਔਰ ਸਾਡੇ ਜਿੰਨੇ ਵੀ ਐਮ ਐਲ ਏ ਲੜਦੇ ਆ, ਜਿੰਨੇ ਵੀ ਸਾਡੇ ਅਹੁਦੇਦਾਰ ਨੇ, ਸਾਰੇ ਜ਼ੋਰ ਲਾਉਣ ਦੀ ਕਰਦੇ ਆ।
ਸਰ, ਤੁਸੀਂ ਕਹਿ ਰਹੇ ਹੋ ਕਾਂਗਰਸ ਮਜ਼ਬੂਤ ਹੈ। ਪਿਛਲੇ ਨੌਂ ਜਨਵਰੀ यहाँ रैली हुई थी ਹੁਸ਼ਿਆਰਪੁਰ में, ਸਿੱਧੂ ਸਾਹਿਬ ਨੇ ਰੈਲੀ ਨੂੰ ਸੰਬੋਧਿਤ ਕੀਤਾ ਸੀ। ਉਹਨਾਂ ਨੇ ਕਿਹਾ ਜੀ ਮਜ਼ਬੂਤ ਕਾਂਗਰਸ ਹੈ, ਮਜਬੂਰ ਕਾਂਗਰਸ ਉਹ ਹੈ।
ਦੇਖੋ, ਗੱਲ ਇਹ ਆ, ਇਹ ਸਾਰਾ ਕਿਉਂ ਹੋ ਰਿਹਾ? ਕਿਉਂਕਿ ਜਦੋਂ ਜਿਹੜੀ ਪਾਰਟੀ ਤਰੱਕੀ ਕਰ ਰਹੀ ਹੋਏਗੀ ਨਾ, ਮਜ਼ਬੂਤ ਹੋਏਗੀ, ਅੱਗੇ ਦਿਸ ਰਿਹਾ ਹੋਏਗਾ ਕਿ ਰਾਜ ਭਾਗ ਹੋਣਾ, ਉੱਥੇ ਲੜਾਈ ਹੋਏਗੀ। ਜਿਸ ਘਰ 'ਚ ਕੁਝ ਦਾਣੇ ਹੋਣਗੇ, ਉੱਥੇ ਲੜਾਈ ਹੋਊਗੀ, ਤੇ ਜਿੱਥੇ ਦਾਣੇ ਨਹੀਂ, ਉੱਥੇ ਲੜਾਈ ਕਾਹਦੀ ਹੋਣੀ?
ਸਰ, ਲੜਾਈ ਅਠੱਤਰ ਸੇ ਅਠਾਰਾਂ ਆ ਗਏ, ਤੁਸੀਂ ਮਜ਼ਬੂਤ ਕਹਿ ਰਹੇ ਹੋ ਸਰ।
ਸੋ ਹੈ ਯਾਰ ਚੋ ਇਹ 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 ਕੋਈ ਪਹਿਲੀ ਵਾਰ ਨਹੀਂ ਹੋਇਆ।
ਲੜਾਈ ਸੀ ਤਾਂ ਹੀ ਅਠੱਤਰ ਸੇ ਅਠਾਰਾਂ ਆ ਗਏ ਜੀ ਤੁਸੀਂ। ਹਾਂਜੀ
ਇਹ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਸੌ ਸਤਾਨਵੇਂ ਵਿੱਚ ਅਸੀਂ ਚੌਦਾਂ ਰਹਿ ਗਏ ਸੀ, ਫਿਰ ਚੌਦਾਂ ਦੇ ਬਾਅਦ ਸਾਡਾ ਰਾਜ ਆਇਆ। ਸੋ ਇਹ ਇਹ ਕੋਈ ਪੈਮਾਨਾ ਨਹੀਂ, ਜਿਹੜੀ ਸਰਕਾਰ ਪਾਵਰ ਚ ਹੁੰਦੀ ਆ ਉਹਦੀ ਐਂਟੀ ਇਨਕੰਬੈਂਸੀ ਦੀ।
ਸਰ, ਕਿ
ਲੋਕਾਂ ਦੇ ਲੋਕਾਂ ਦੀਆਂ ਭਾਵਨਾਵਾਂ, ਹੁਣ ਲੋਕ ਦੇਖੋ ਯੁਵਕਾਂ ਦਾ, ਮੈਂ ਬੋਲਣਾ ਇੱਥੇ ਪਹੁੰਚ ਦੋ ਮਿੰਟਾਂ 'ਚ ਅਮਰੀਕਾ ਜਾਣਾ, ਮੈਂ ਕੀ ਬੋਲ ਰਿਹਾ। ਇਸੇ ਤਰ੍ਹਾਂ ਅੱਜ ਲੋਕ ਬੜੇ ਜਾਗਰੂਕ ਹੋ ਗਏ, WhatsApp ਦਾ, ਸੋਸ਼ਲ ਮੀਡੀਆ ਦਾ ਜ਼ਮਾਨਾ, ਜਿਨ੍ਹਾਂ ਲੋਕਾਂ ਨੇ ਆਪ ਨੂੰ ਆਪ ਲੈਂਦਾ ਉਹੀ ਅੱਜ ਧਰਨੇ ਲਾਉਂਦੇ ਫਿਰਦੇ ਆ। ਸੋ ਇਹ ਐਂਟੀ ਇਨਕੰਬੈਂਸੀ ਤਾਂ ਐਵੇਂ ਹੀ ਆ ਜਾਂਦੀ ਹੁੰਦੀ ਆ, ਚੰਗੇ ਕੰਮ ਕਰਦੇ ਵੀ ਹੁੰਦੀ।
ਸਰ ਤੁਹਾਡੇ ਕੋਲ ਸਰ ਤੁਹਾਡੇ ਕੋਲ ਲੋਕ ਸਭਾ ਦਾ ਚਾਰਜ ਹੈ ਪੂਰੇ ਹੁਸ਼ਿਆਰਪੁਰ ਦਾ। ਕਾਂਗਰਸ ਇਕਜੁੱਟ ਨਹੀਂ ਹੈ। ਭੁਲੱਥ ਮੇ ਤੁਹਾਡਾ ਸੁਖਪਾਲ ਖਹਿਰਾ ਨਾਲ ਛੱਤੀ ਦਾ ਆંકੜਾ ਹੈ ਪੋਲੀਟੀਕਲ ਸਰ। ਕਾਂਗਰਸ ਦੇ ਵਿੱਚ ਇੱਥੇ ਵੀ ਸਰ ਉਥਲ ਪੁਥਲ ਮਚਿਆ ਹੋਇਆ। ਕਿੱਦਾਂ ਸਰ ਲੋਕ ਸਭਾ ਆਪਾਂ ਬੇੜਾ ਪਾਰ ਕਰਾਂਗੇ?
ਇਹ ਕਿਹੜੀ ਪਾਰਟੀ 'ਚ ਨਹੀਂ ਹੁੰਦਾ ਬਈ? ਥੋੜਾ ਬਹੁਤ ਹਰੇਕ party 'ਚ ਹੁੰਦਾ।
ਨਹੀਂ ਸਰ, congress ਹੀ ਕਰਦਾ ਪਿਆ, ਤੁਸੀਂ ਕਾਂਗਰਸ।
ਕਾਂਗਰਸ ਦੀ ਗੱਲ ਕਰ ਰਹੇ ਹੋ ਨਾ, ਅਸੀਂ ਉਹ ਲੋਕ ਆ ਜਿਨ੍ਹਾਂ ਨੇ ਆਜ਼ਾਦੀ ਤੋਂ ਪਹਿਲਾਂ ਔਰ ਆਜ਼ਾਦੀ ਤੋਂ ਬਾਅਦ 'ਚ ਇਸ ਮੁਲਕ ਤੇ ਰਾਜ ਕੀਤਾ, ਰਾਜ ਲੋਕਾਂ ਦੀ ਸਹਿਮਤੀ ਨਾਲ ਕੀਤਾ, ਲੋਕਾਂ ਦੇ ਹਿੱਤ ਦੀਆਂ ਪਾਲਿਸੀਆਂ ਬਣਾਈਆਂ, ਉਸ ਪਾਰਟੀ ਨਾਲ ਸੰਬੰਧ ਰੱਖਦੇ। ਛੋਟੀਆਂ ਗੱਲ ਮੋਟੀਆਂ ਗੱਲਾਂ ਇਹ ਕਵਰ ਅਪ ਹੋ ਜਾਂਦੀਆਂ।